ਇੱਕ ਗੱਲ ਬਹੁਤ ਨੈਟ ਤੇ ਦੇਖ ਰਿਹਾ ਹਾਂ, Facebook ਔਰ ਸੋਸ਼ਲ ਮੀਡੀਆ ਤੇ, ਕਿ ਬਾਰ-ਬਾਰ ਇਹ ਗੱਲ ਆ ਰਹੀ ਹੈ ਕਿ ਮੈਂ ਬੀਜੇਪੀ ਨੂੰ ਸਮਰਥਨ ਕਰਨ ਵਾਲਾ ਹਾਂ। ਸਾਧ ਸੰਗਤ ਜੀ, ਇਹ ਬਿਲਕੁਲ ਗੱਲ ਝੂਠੀ ਹੈ। ਪਤਾ ਹੀ ਨਹੀਂ ਕਿਹੋ ਜਿਹੇ ਲੋਕੀ ਕਿਉਂ ਬਹੁਤ ਝੂਠੀਆਂ ਗੱਲਾਂ ਮੇਰੇ ਬਾਰੇ ਫੈਲਾਈਆਂ ਗਈਆਂ ਜੀ, ਬਹੁਤ ਝੂਠੀਆਂ ਗੱਲਾਂ।
ਤੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਜਿੱਤੇ ਸਰਬਜੀਤ ਸਿੰਘ ਖਾਲਸਾ ਨੇ ਉਹਨਾਂ ਦੇ ਭਾਜਪਾ ਨੂੰ ਸਮਰਥਨ ਦੇਣ ਦੀਆਂ ਅਫਵਾਹਾਂ ਤੇ ਪੂਰਨ ਵਿਰਾਮ ਲਾ ਦਿੱਤਾ ਹੈ। ਜੀ ਹਾਂ, ਸਰਬਜੀਤ ਸਿੰਘ ਖਾਲਸਾ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ, ਜਿਸ ਵਿੱਚ ਕਿ ਉਹ ਉਹਨਾਂ ਦੇ ਭਾਜਪਾ ਨੂੰ ਸਮਰਥਨ ਦੇਣ ਦੀਆਂ ਅਫਵਾਹਾਂ ਫੈਲਾਉਣ ਵਾਲੇ ਲੋਕਾਂ ਤੇ ਭੜਕਦੇ ਨਜ਼ਰ ਆਏ ਨੇ। ਸਰਬਜੀਤ ਸਿੰਘ ਖਾਲਸਾ ਨੇ ਸਾਫ਼ ਕੀਤਾ ਹੈ ਕਿ ਇਹ ਅਫਵਾਹਾਂ ਬਿਲਕੁਲ ਝੂਠੀਆਂ ਤੇ ਬੇਬੁਨਿਆਦ ਨੇ, ਜਦ ਕਿ ਉਹਨਾਂ ਦਾ ਅਜਿਹਾ ਕੋਈ ਵੀ ਮੰਤਵ ਨਹੀਂ ਹੈ। ਸਰਬਜੀਤ ਸਿੰਘ ਖਾਲਸਾ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਹਾਲੇ ਤੱਕ ਇਸ ਸੰਬੰਧੀ ਆਪਣੇ ਹਲਕੇ ਦੇ ਲੋਕਾਂ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ। ਉਹ ਆਪਣੇ ਹਲਕੇ ਦੇ ਲੋਕਾਂ ਨਾਲ ਗੱਲਬਾਤ ਕਰਨਗੇ ਅਤੇ ਜਿਵੇਂ ਵੀ ਉਹਨਾਂ ਦੇ ਹਲਕੇ ਦੇ ਲੋਕ ਕਹਿਣਗੇ, ਉਹ ਉਸੇ ਤਰ੍ਹਾਂ ਦੀ ਹੀ ਰਣਨੀਤੀ ਅੱਗੇ ਆਉਂਦੇ ਦਿਨਾਂ ਵਿੱਚ ਉਲੀਕਣਗੇ। ਜੀ ਹਾਂ, ਸਰਬਜੀਤ ਸਿੰਘ ਖਾਲਸਾ ਨੇ ਬਿਆਨ ਦਿੱਤਾ ਹੈ। ਤੁਹਾਨੂੰ ਇੱਕ ਵਾਰ ਉਹ ਪੂਰਾ ਬਿਆਨ ਵੀ ਸੁਣਾਉਂਦੇ ਹਾਂ, ਜਿਸ ਵਿੱਚ ਕਿ ਸਰਬਜੀਤ ਸਿੰਘ ਖਾਲਸਾ ਨੇ ਉਹਨਾਂ ਦੇ ਭਾਜਪਾ ਨੂੰ ਸਮਰਥਨ ਦੇਣ ਦੀਆਂ ਅਫਵਾਹਾਂ ਤੇ ਪੂਰਨ ਤੌਰ ਤੇ ਵਿਰਾਮ ਲਗਾ ਦਿੱਤਾ ਹੈ। ਤੁਸੀਂ ਇੱਕ ਵਾਰ ਇਹ ਬਿਆਨ ਸੁਣੋ, ਫਿਰ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਪੂਰਾ ਮਾਮਲਾ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇੱਕ ਗੱਲ ਬਹੁਤ ਨੈਟ ਤੇ ਦੇਖ ਰਿਹਾ ਹਾਂ, Facebook ਔਰ ਸੋਸ਼ਲ ਮੀਡੀਆ ਤੇ, ਕਿ ਬਾਰ-ਬਾਰ ਇਹ ਗੱਲ ਆ ਰਹੀ ਹੈ ਕਿ ਮੈਂ ਬੀਜੇਪੀ ਨੂੰ ਸਮਰਥਨ ਕਰਨ ਵਾਲਾ ਹਾਂ। ਸਾਧ ਸੰਗਤ ਜੀ, ਇਹ ਬਿਲਕੁਲ ਗੱਲ ਝੂਠੀ ਹੈ। ਹਲੇ ਤੱਕ ਤਾਂ ਵੈਸੇ ਤਾਂ ਮੈਂ ਸਮਰਥਨ ਕਰਨਾ ਹੀ ਨਹੀਂ ਹੈ ਬੀਜੇਪੀ ਦਾ, ਪਰ ਅਸੀਂ ਹਲੇ ਤੱਕ ਆਪਸ 'ਚ ਵੀ ਮੈਂ ਆਪਣੇ ਹਲਕਾ ਵਾਸੀਆਂ ਨਾਲ ਵੀ ਕੋਈ ਗੱਲ ਨਹੀਂ ਕੀਤੀ, ਕਿਉਂਕਿ ਮੈਂ ਜੋ ਵੀ ਕਰੂੰਗਾ ਆਪਣੇ ਫਰੀਦਕੋਟ ਦੇ ਜਿਹੜੇ ਲੋਕ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ, ਪਿਆਰ ਦਿੱਤਾ, ਮੈਂ ਉਹਨਾਂ ਦੀ ਸਲਾਹ ਤੋਂ ਬਗੈਰ ਕੁਝ ਨਹੀਂ ਕਰਨਾ। ਵੈਸੇ ਤਾਂ ਅਸੀਂ ਨਹੀਂ ਕਰਨਾ ਉਹਨਾਂ ਨੂੰ ਸਮਰਥਨ, ਮਤਲਬ ਮੈਂ ਹਾਲੇ ਤਾਂ ਉਹਨਾਂ ਨਾਲ ਸਲਾਹ ਵੀ ਨਹੀਂ ਕੀਤੀ ਬਈ ਅਸੀਂ ਕੀ ਕਰਨਾ ਹੈ ਅੱਗੇ। ਤੇ ਲੋਕ ਇਹ ਪਹਿਲਾਂ ਹੀ ਲੱਗੇ ਪਾਉਣ ਜੀ ਬੀਜੇਪੀ ਨੂੰ ਸਮਰਥਨ ਕਰੂਗਾ। ਪਤਾ ਨਹੀਂ ਸਾਧ ਸੰਗਤ, ਇਹ ਲੋਕ ਕਿਉਂ ਐਵੇਂ ਦੀਆਂ ਝੂਠੀਆਂ ਗੱਲਾਂ ਫੈਲਾਉਂਦੇ ਆ, ਕੀ ਇਹਨਾਂ ਨੂੰ ਮਿਲਦਾ ਹੈ? ਐਵੇਂ ਕਰਨ ਨਾਲ ਕੀ ਹੋ ਜਾਊਗਾ? ਉਹ 100 ਵਾਰੀ ਕਹਿ ਦੇਣਗੇ ਜੀ ਉਹ ਬੀਜੇਪੀ ਨੂੰ ਸਮਰਥਨ ਕਰੂਗਾ, ਤੇ ਮੈਂ ਇੱਕ ਵਾਰੀ ਪਾ ਦੂੰਗਾ ਜੀ ਮੈਂ ਨਹੀਂ ਕਰਨਾ, ਖਤਮ ਗੱਲ। ਪਤਾ ਹੀ ਨਹੀਂ ਕਿਹੋ ਜਿਹੇ ਲੋਕੀ ਕਿਉਂ ਬਹੁਤ ਝੂਠੀਆਂ ਗੱਲਾਂ ਮੇਰੇ ਬਾਰੇ ਫੈਲਾਈਆਂ ਗਈਆਂ ਜੀ, ਬਹੁਤ ਝੂਠੀਆਂ ਗੱਲਾਂ, ਬਈ ਨਾ ਕੇਸ ਕਤਲ ਕਰਾਤੇ, ਪਤਾ ਹੀ ਨਹੀਂ ਕੀ ਕੀ ਝੂਠ ਦਾ ਤੂਫਾਨ ਐਵੇਂ ਬੋਲੀ ਜਾਂਦੇ ਆ। ਉਹਦੇ ਨਾਲ ਕੀ ਹੋ ਜਾਂਦਾ ਹੈ? ਅੱਜ ਸੰਗਤ ਨੇ ਮੇਰੇ ਤੇ ਫਿਰ ਵੀ ਵਿਸ਼ਵਾਸ ਜਤਾ ਕੇ ਮੈਨੂੰ ਕਾਮਯਾਬ ਕੀਤਾ।
ਸਾਧ ਸੰਗਤ, ਐਵੇਂ ਕਿਸੇ ਦੀਆਂ ਗੱਲਾਂ 'ਚ ਨਾ ਆਓ। ਇਹ ਜਿਹੜੇ ਗੱਲਾਂ ਕਰਦੇ ਆ ਕਿ ਇਹ ਮਤਲਬ ਇਹ ਕਰ ਦੂਗਾ, ਉਹ ਕਰ ਦੂਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਧ ਸੰਗਤ ਜੀ, ਮੈਂ ਤੁਹਾਡੇ ਵਿੱਚ ਹੀ ਰਹਿਣਾ ਹੈ, ਇਸ ਲਈ ਮੇਰੇ ਤੇ ਵਿਸ਼ਵਾਸ ਕਰੋ, ਮੈਂ ਕੋਈ ਜਾ ਕੇ ਮੋਦੀ ਦਾ ਸਮਰਥਨ ਨਹੀਂ ਕਰਨ ਵਾਲਾ। ਇਹ ਮੈਂ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਕਿਉਂਕਿ ਮੈਂ ਉਹਨਾਂ ਤੋਂ ਬਿਨਾਂ ਕੁਝ ਨਹੀਂ ਕਰ ਸਕਦਾ। ਇਹ ਮੈਂ ਉਹਨਾਂ ਬੰਦਿਆਂ ਨੂੰ ਕਹਿ ਰਿਹਾ ਕਿ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਕਿਉਂਕਿ ਮੈਂ ਇਹੋ ਜਿਹੀ ਗੱਲ ਕਰਦਾ ਤੇ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਵੇ। ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂੰਗਾ ਕਿ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਨੂੰ ਕਿਸੇ ਵੀ ਗੱਲ ਤੇ ਸ਼ਰਮਿੰਦਾ ਹੋਣਾ ਪਵੇ। ਤੁਸੀਂ ਡਟ ਕੇ ਕਹੋ ਬਈ ਅਸੀਂ ਨਹੀਂ ਕਰਨਾ ਸਮਰਥਨ, ਤੇ ਨਹੀਂ ਕਰਨਾ ਤਾਂ ਨਹੀਂ ਕਰਨਾ। ਬਾਕੀ ਆਊਂਗਾ ਮੈਂ, ਤੁਹਾਡੀ ਸਲਾਹ ਨਾਲ ਹੀ ਕਰੂੰਗਾ ਜੋ ਕੁਝ ਵੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਅਸਲ ਭਾਈ ਸਰਬਜੀਤ ਸਿੰਘ ਖਾਲਸਾ ਤੜਕਸਾਰ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਸੀ, ਜਿੱਥੇ ਕਿ ਉਹਨਾਂ ਨੇ ਕਾਂਗਰਸ ਨਾਲ ਜਾਣ ਤੋਂ ਸਾਫ਼ ਇਨਕਾਰ ਕੀਤਾ ਸੀ। ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਕੇਂਦਰ ਵਿੱਚ ਉਹ ਕਿਸ ਨੂੰ ਸਮਰਥਨ ਦੇਣਗੇ, ਤਾਂ ਭਾਈ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਸੀ ਕਿ ਉਹ ਕਾਂਗਰਸ ਨੂੰ ਸਮਰਥਨ ਨਹੀਂ ਦੇਣਗੇ, ਜਿਸ ਤੋਂ ਬਾਅਦ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਸਰਬਜੀਤ ਸਿੰਘ ਖਾਲਸਾ ਕਾਂਗਰਸ ਨੂੰ ਛੱਡ ਕੇ ਭਾਜਪਾ ਨੂੰ ਸਮਰਥਨ ਦੇ ਸਕਦੇ ਨੇ। ਜਿਸ ਤੋਂ ਬਾਅਦ ਜਿਵੇਂ ਹੀ ਇਹ ਖਬਰਾਂ ਸੋਸ਼ਲ ਮੀਡੀਆ ਤੇ ਟੀਵੀ ਤੇ ਚੱਲੀਆਂ ਤਾਂ ਸਰਬਜੀਤ ਸਿੰਘ ਖਾਲਸਾ ਆਪਣੀ ਸਫਾਈ ਦੇਣ ਲੋਕਾਂ ਦੇ ਅੱਗੇ ਆਏ ਨੇ। ਉਹਨਾਂ ਨੇ ਆਪਣੇ Facebook ਪੇਜ ਤੇ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਉਹਨਾਂ ਦਾ ਭਾਜਪਾ ਵਿੱਚ ਜਾਣ ਦਾ ਫਿਲਹਾਲ ਕੋਈ ਵੀ ਇਰਾਦਾ ਨਹੀਂ ਹੈ। ਉਹਨਾਂ ਕਿਹਾ ਕਿ ਇਹ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਵੱਲੋਂ ਹਾਲੇ ਤੱਕ ਕਿਸੇ ਵੀ ਪਾਰਟੀ ਨੂੰ ਸਮਰਥਨ ਦੇਣ ਦਾ ਐਲਾਨ ਨਹੀਂ ਕੀਤਾ ਗਿਆ। ਤੁਹਾਨੂੰ ਇੱਕ ਵਾਰ ਫਿਰ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਦਾ ਉਹ ਬਿਆਨ ਸੁਣਾਉਂਦੇ ਹਾਂ, ਜੋ ਕਿ ਉਹਨਾਂ ਵੱਲੋਂ ਹੁਣ ਤੋਂ ਚੰਦ ਮਿੰਟ ਪਹਿਲਾਂ ਇਸ ਪੂਰੇ ਮਾਮਲੇ ਤੇ ਦਿੱਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇੱਕ ਗੱਲ ਬਹੁਤ ਨੈਟ ਤੇ ਦੇਖ ਰਿਹਾ ਹਾਂ, Facebook ਔਰ ਸੋਸ਼ਲ ਮੀਡੀਆ ਤੇ, ਕਿ ਬਾਰ-ਬਾਰ ਇਹ ਗੱਲ ਆ ਰਹੀ ਹੈ ਕਿ ਮੈਂ ਬੀਜੇਪੀ ਨੂੰ ਸਮਰਥਨ ਕਰਨ ਵਾਲਾ ਹਾਂ। ਸਾਧ ਸੰਗਤ ਜੀ, ਇਹ ਬਿਲਕੁਲ ਗੱਲ ਝੂਠੀ ਹੈ। ਹਲੇ ਤੱਕ ਤਾਂ ਵੈਸੇ ਤਾਂ ਮੈਂ ਸਮਰਥਨ ਕਰਨਾ ਹੀ ਨਹੀਂ ਹੈ ਬੀਜੇਪੀ ਦਾ, ਪਰ ਅਸੀਂ ਹਲੇ ਤੱਕ ਆਪਸ 'ਚ ਵੀ, ਮੈਂ ਆਪਣੇ ਹਲਕਾ ਵਾਸੀਆਂ ਨਾਲ ਵੀ ਕੋਈ ਗੱਲ ਨਹੀਂ ਕੀਤੀ, ਕਿਉਂਕਿ ਮੈਂ ਜੋ ਵੀ ਕਰੂੰਗਾ, ਆਪਣੇ ਫਰੀਦਕੋਟ ਦੇ ਜਿਹੜੇ ਲੋਕ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ, ਪਿਆਰ ਦਿੱਤਾ, ਮੈਂ ਉਹਨਾਂ ਦੀ ਸਲਾਹ ਤੋਂ ਬਗੈਰ ਕੁਝ ਨਹੀਂ ਕਰਨਾ। ਵੈਸੇ ਤਾਂ ਅਸੀਂ ਨਹੀਂ ਕਰਨਾ ਉਹਨਾਂ ਨੂੰ ਸਮਰਥਨ, ਮਤਲਬ ਮੈਂ ਹਾਲੇ ਤਾਂ ਉਹਨਾਂ ਨਾਲ ਸਲਾਹ ਵੀ ਨਹੀਂ ਕੀਤੀ ਬਈ ਅਸੀਂ ਕੀ ਕਰਨਾ ਹੈ ਅੱਗੇ, ਤੇ ਲੋਕ ਇਹ ਪਹਿਲਾਂ ਹੀ ਲੱਗੇ ਪਾਉਣ ਜੀ ਬੀਜੇਪੀ ਨੂੰ ਸਮਰਥਨ ਕਰੂਗਾ। ਪਤਾ ਨਹੀਂ ਸਾਧ ਸੰਗਤ, ਇਹ ਲੋਕ ਕਿਉਂ ਐਵੇਂ ਦੀਆਂ ਝੂਠੀਆਂ ਗੱਲਾਂ ਫੈਲਾਉਂਦੇ ਆ, ਕੀ ਇਹਨਾਂ ਨੂੰ ਮਿਲਦਾ ਹੈ? ਐਵੇਂ ਕਰਨ ਨਾਲ ਕੀ ਹੋ ਜਾਊਗਾ? ਉਹ 100 ਵਾਰੀ ਕਹਿ ਦੇਣਗੇ ਜੀ ਉਹ ਬੀਜੇਪੀ ਨੂੰ ਸਮਰਥਨ ਕਰੂਗਾ, ਤੇ ਮੈਂ ਇੱਕ ਵਾਰੀ ਪਾ ਦੂੰਗਾ ਜੀ ਮੈਂ ਨਹੀਂ ਕਰਨਾ, ਖਤਮ ਗੱਲ।
ਪਤਾ ਹੀ ਨਹੀਂ ਕਿਹੋ ਜਿਹੇ ਲੋਕੀ ਕਿਉਂ ਬਹੁਤ ਝੂਠੀਆਂ ਗੱਲਾਂ ਮੇਰੇ ਬਾਰੇ ਫੈਲਾਈਆਂ ਗਈਆਂ ਜੀ, ਬਹੁਤ ਝੂਠੀਆਂ ਗੱਲਾਂ ਬਈ ਨਾ ਕੇਸ ਕਤਲ ਕਰਾਤੇ, ਪਤਾ ਹੀ ਨਹੀਂ ਕੀ ਕੀ ਝੂਠ ਦਾ ਤੂਫਾਨ ਐਵੇਂ ਬੋਲੀ ਜਾਂਦੇ ਆ। ਉਹਦੇ ਨਾਲ ਕੀ ਹੋ ਜਾਂਦਾ ਹੈ? ਅੱਜ ਸੰਗਤ ਨੇ ਮੇਰੇ ਤੇ ਫਿਰ ਵੀ ਵਿਸ਼ਵਾਸ ਜਤਾ ਕੇ ਮੈਨੂੰ ਕਾਮਯਾਬ ਕੀਤਾ। ਸਾਧ ਸੰਗਤ, ਐਵੇਂ ਕਿਸੇ ਦੀਆਂ ਗੱਲਾਂ 'ਚ ਨਾ ਆਓ। ਇਹ ਜਿਹੜੇ ਗੱਲਾਂ ਕਰਦੇ ਆ ਕਿ ਇਹ ਮਤਲਬ ਇਹ ਕਰ ਦੂਗਾ, ਉਹ ਕਰ ਦੂਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਧ ਸੰਗਤ ਜੀ, ਮੈਂ ਤੁਹਾਡੇ ਵਿੱਚ ਹੀ ਰਹਿਣਾ ਹੈ, ਇਸ ਲਈ ਮੇਰੇ ਤੇ ਵਿਸ਼ਵਾਸ ਕਰੋ, ਮੈਂ ਕੋਈ ਜਾ ਕੇ ਮੋਦੀ ਦਾ ਸਮਰਥਨ ਨਹੀਂ ਕਰਨ ਵਾਲਾ। ਇਹ ਮੈਂ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਕਿਉਂਕਿ ਮੈਂ ਉਹਨਾਂ ਤੋਂ ਬਿਨਾਂ ਕੁਝ ਨਹੀਂ ਕਰ ਸਕਦਾ। ਇਹ ਮੈਂ ਉਹਨਾਂ ਬੰਦਿਆਂ ਨੂੰ ਕਹਿ ਰਿਹਾ ਕਿ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਕਿਉਂਕਿ ਮੈਂ ਇਹੋ ਜਿਹੀ ਗੱਲ ਕਰਦਾ ਤੇ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਵੇ। ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂੰਗਾ ਕਿ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਨੂੰ ਕਿਸੇ ਵੀ ਗੱਲ ਤੇ ਸ਼ਰਮਿੰਦਾ ਹੋਣਾ ਪਵੇ। ਤੁਸੀਂ ਡਟ ਕੇ ਕਹੋ ਬਈ ਅਸੀਂ ਨਹੀਂ ਕਰਨਾ ਸਮਰਥਨ, ਤੇ ਨਹੀਂ ਕਰਨਾ ਤਾਂ ਨਹੀਂ ਕਰਨਾ। ਬਾਕੀ ਆਊਂਗਾ ਮੈਂ, ਤੁਹਾਡੀ ਸਲਾਹ ਨਾਲ ਹੀ ਕਰੂੰਗਾ ਜੋ ਕੁਝ ਵੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਉਹਨਾਂ ਵੱਲੋਂ ਕਾਂਗਰਸ ਦੇ ਇੰਡੀ ਗੱਠਜੋੜ ਨੂੰ ਸਮਰਥਨ ਨਹੀਂ ਕੀਤਾ ਜਾਵੇਗਾ। ਹਾਲਾਂਕਿ ਕੇਂਦਰ ਵਿੱਚ ਇੰਡੀ ਗੱਠਜੋੜ ਪਹਿਲਾਂ ਹੀ ਸਰਕਾਰ ਬਣਾਉਣ ਤੋਂ ਇਨਕਾਰ ਕਰ ਚੁੱਕਿਆ ਹੈ ਅਤੇ ਦੂਜੇ ਪਾਸੇ ਸਭ ਦੀਆਂ ਨਜ਼ਰਾਂ ਭਾਈ ਸਰਬਜੀਤ ਸਿੰਘ ਖਾਲਸਾ ਅਤੇ ਅੰਮ੍ਰਿਤਪਾਲ ਸਿੰਘ ਤੇ ਟਿਕੀਆਂ ਹੋਈਆਂ ਸੀ ਕਿ ਆਖਿਰ ਉਹ ਕੇਂਦਰ ਵਿੱਚ ਕਿਸ ਨੂੰ ਸਮਰਥਨ ਦਿੰਦੇ ਨੇ। ਹਾਲਾਂਕਿ ਫਿਲਹਾਲ ਚੋਣ ਨਤੀਜੇ ਆਇਆਂ ਨੂੰ 2 ਦਿਨ ਹੀ ਹੋਇਆ ਹੈ। ਅਗਲੀ ਰਣਨੀਤੀ ਇਹਨਾਂ ਦੋਵਾਂ ਆਗੂਆਂ ਵੱਲੋਂ ਕਿਹੋ ਜਿਹੀ ਉਲੀਕੀ ਜਾਂਦੀ ਹੈ, ਇਸ ਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। Bureau report, Central Punjab TV.